ਇੱਕ ਗਾਣਾ ਸੀ ਅਖੇ ਖਾਸਾ ਟਾਈਮ ਲੱਗਦਾ ਸ਼ਰਾਬੀ ਹੋਣ ਨੂੰ। ਸ਼ਰਾਬੀ ਤਾਂ ਬੰਦਾ 15 ਮਿੰਟਾਂ 'ਚ ਬੂਥ ਕੁੱਟ ਜਾਂਦੀ ਆ ਦਾਰੂ ਪੀ ਕੇ। ਦਾਰੂ ਵਾਧੂ ਹੋਵੇ ਤੇ ਬੰਦਾ 15 ਮਿੰਟਾਂ 'ਚ ਬੂਥ ਕੁੱਟ ਜਾਂਦੀ ਹੈ, ਸ਼ਰਾਬੀ ਹੋ ਜਾਂਦਾ। ਕਿਹੜੀ ਆਹ ਚੀਜ਼ ਆ, ਇਹ ਹੈਗਾ ਸਾਗ ਸਰ੍ਹੋਂ ਦਾ। ਪਾਲਕ ਪਾ ਕੇ, ਮੇਥੀ ਪਾ ਕੇ, ਮੇਥੇ ਪਾ ਕੇ ਤੇ ਬਾਥੂ ਪਾ ਕੇ ਬਣਾਇਆ ਸਾਗ ਸਰ੍ਹੋਂ ਦਾ। ਇਹਤੇ ਲੱਗ ਜਾਂਦਾ ਸਾਰਾ ਦਿਨ, ਸਾਰਾ ਸਾਰਾ ਦਿਨ ਲੱਗ ਜਾਂਦਾ ਗਾ ਸਾਗ ਬਣਾਉਣ ਤੇ। ਸਾਗ ਤੇ ਗਾਣਾ ਨਹੀਂ ਆਇਆ ਕੋਈ। ਸ਼ਰਾਬੀ ਹੋਣ ਤੇ ਖਾਸਾ ਟਾਈਮ ਨਹੀਂ ਲੱਗਦਾ। ਸ਼ਰਾਬੀ ਤਾਂ 15 ਮਿੰਟਾਂ 'ਚ ਬੂਥ ਕੁੱਟ ਜਾਂਦੀ ਹੈ ਬੰਦੇ ਦੀ, ਤੇ ਇਹਤੇ ਲੱਗਦੇ ਆ 4 ਘੰਟੇ ਜਾਂ 5, ਐਂ ਥੋੜ੍ਹੀ ਥੋੜ੍ਹੀ ਅੱਗ ਤੇ ਮੱਠੀ ਤੇ, ਤੇ ਵਧੀਆ ਸਵਾਦ ਬਣਦਾ। ਤੇ ਕੁੱਕਰ ਵਾਲਾ ਸਾਗ ਕੋਈ ਸਵਾਦ ਨਹੀਂ ਬਣਦਾ, ਕਿਹੜਾ ਸਿਲੰਡਰ ਤੇ ਬਣਾਉਣੇ ਆਪਾਂ ਵਧੀਆ। ਤੇ ਆਹ ਸਾਗ ਬਹੁਤ ਵਧੀਆ ਬਣਦਾ ਹੈ। ਧੰਨਵਾਦ।